ਸੰਯੁਕਤ ਰਾਜ America ਦੇ ਵਿੱਚ ਸ਼ਰਨ ਜਾਂ ਅਸਥਾਈ ਪ੍ਰਵੇਸ਼ ਦੀ ਮੰਗ ਕਰਨ ਵਾਲੇ ਬਹੁਤ ਸਾਰੇ ਲੋਕਾਂ ਦੇ ਲਈ ਪੈਰੋਲ ਲੰਬੇ ਸਮੇਂ ਤੋਂ ਇੱਕ ਜੀਵਨ ਰੇਖਾ ਦੇ ਵਜੋਂ ਕੰਮ ਕਰਦੀ ਰਹੀ ਹੈ। ਇਹ ਖਾਸ ਕਾਰਨਾਂ ਕਰਕੇ ਦੇਸ਼ ਦੇ ਵਿੱਚ ਰਹਿਣ ਦਾ ਇੱਕ ਮੌਕਾ ਰਹੀ ਹੈ। ਪਰ 16 ਅਕਤੂਬਰ 2025 ਤੋਂ ਇਹ ਰਸਤਾ ਹੁਣ $1000 ਦੀ ਕੀਮਤ ਦੇ ਨਾਲ ਜੁੜਿਆ ਹੋਇਆ ਹੈ। ਅਮਰੀਕੀ ਸਰਕਾਰ ਦਾ HR 1 Big Beautiful Bill ਦੇ ਤਹਿਤ ਪੈਰੋਲ ਜਾਂ ਮੁੜ ਪੈਰੋਲ ਪ੍ਰਾਪਤ ਵਿਅਕਤੀਆਂ ਉੱਤੇ ਫੀਸ ਲਗਾਉਣ ਦਾ ਫੈਸਲਾ America ਦੇ ਇਮੀਗ੍ਰੇਸ਼ਨ ਅਤੇ ਸਰਹੱਦੀ ਸੁਰੱਖਿਆ ਫੰਡਿੰਗ ਨੂੰ ਸੰਭਾਲਣ ਦੇ ਤਰੀਕੇ ਨੂੰ ਬਦਲਣ ਦੀ ਕੋਸ਼ਿਸ਼ ਦਾ ਹਿੱਸਾ ਹੈ। ਨਵੀਂ ਫੀਸ ਉਹਨਾਂ ਵਿਅਕਤੀਆਂ ਨੂੰ ਨਿਸ਼ਾਨਾ ਬਣਾਉਂਦੀ ਹੈ ਜਿਨ੍ਹਾਂ ਨੂੰ ਅਖਤਿਆਰੀ ਪੈਰੋਲ ਪ੍ਰੋਗਰਾਮ ਰਾਹੀਂ ਸੰਯੁਕਤ ਰਾਜ America ਦੇ ਵਿੱਚ ਦਾਖਲ ਹੋਣ ਜਾਂ ਫਿਰ ਰਹਿਣ ਦੀ ਅਸਥਾਈ ਇਜਾਜ਼ਤ ਦਿੱਤੀ ਜਾਂਦੀ ਹੈ। ਇਹ ਪ੍ਰੋਗਰਾਮ ਅਕਸਰ ਜ਼ਰੂਰੀ ਮਾਨਵਤਾਵਾਦੀ ਸਥਿਤੀਆਂ ਦੇ ਵਿੱਚ ਜਾਂ ਮਹੱਤਵਪੂਰਨ ਜਨਤਕ ਲਾਭ ਦੇ ਕਾਰਨਾਂ ਕਰਕੇ ਵਰਤੇ ਜਾਂਦੇ ਨੇ। ਇਹ ਫੀਸ ਸਾਰੇ ਵੀਜ਼ਾ ਬਿਨੈਕਾਰਾਂ ਜਾਂ ਫਿਰ ਸ਼ਰਨ ਮੰਗਣ ਵਾਲਿਆਂ ਤੇ ਲਾਗੂ ਨਹੀਂ ਹੁੰਦੀ, ਪਰ ਖਾਸ ਤੌਰ ਤੇ ਉਹਨਾਂ ਉੱਤੇ ਲਾਗੂ ਹੁੰਦੀ ਹੈ ਜਿਨ੍ਹਾਂ ਦੀ America ਵਿੱਚ ਮੌਜੂਦਗੀ ਪੈਰੋਲ ਢਾਂਚੇ ਦੇ ਤਹਿਤ ਅਧਿਕਾਰਤ ਹੈ। ਮਹੱਤਵਪੂਰਨ ਗੱਲ ਇਹ ਹੈ ਕਿ ਯਾਤਰਾ ਦਸਤਾਵੇਜ਼ਾਂ ਦੇ ਲਈ ਮਿਆਰੀ।